ਮੈਨੂੰ ਲੋਕਾਂ ਦੀ ਸਮਝ ਨਹੀਂ ਆਉਂਦੀ, ਪਹਿਲਾਂ ਸੁਰਿੰਦਰ ਸਾਈਂ ਜੀ ਕੋਲ ਮੱਥੇ ਟੇਕਦੇ ਜਾ ਜਾ ਕੇ ਕਿ ਸਾਡੇ ਵੀਜ਼ੇ ਲਵਾ ਦਿਓ, ਜੇ ਕੁਝ ਬਣਦਾ ਨਹੀਂ ਹੈਗਾ ਫਿਰ ਜਾ ਕੇ ਤੁਸੀਂ ਬਦਨਾਮ ਕਰ ਦੋ। ਇਹ ਚੰਗੀ ਪਬਲਿਸਿਟੀ ਹੈ ਲੋਕਾਂ ਦੀ ਯਾਰ।
ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਹੀ ਇਨਫਲੂਐਂਸਰ Amar Dahb ਦੀ ਇੰਟਰਵਿਊ ਆਈ ਸੀ, ਜਿਹਦੇ ਵਿੱਚ ਕਿ ਉਹਨੇ ਬਾਕਰਪੁਰ ਦੇ ਸਾਈਂ ਸੁਰਿੰਦਰ ਸ਼ਾਹ ਉੱਤੇ ਇਲਜ਼ਾਮ ਲਗਾਏ ਸੀ ਕਿ ਇਹ ਸਭ ਪਖੰਡੀ ਬਾਬੇ ਨੇ, ਇਹਨਾਂ ਆਪਣਾ ਕੰਮ ਤੋਰਿਆ ਹੋਇਆ, ਇਹਨਾਂ ਦੇ ਪਿੱਛੇ ਨਾ ਲੱਗੋ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਿਹਦੇ ਵਿੱਚ ਸੁਰਿੰਦਰ ਸਾਈਂ ਜੀ ਪਾਸਪੋਰਟ ਉੱਤੇ ਸਿਗਨੇਚਰ ਕਰਦੇ ਨੇ ਤੇ ਲੋਕਾਂ ਦੇ ਵੀਜ਼ੇ ਆ ਜਾਂਦੇ ਨੇ। Amar Dahb ਨੇ ਵੀ ਐਦਾਂ ਹੀ ਸਾਈਂ ਜੀ ਦੇ ਸਿਗਨੇਚਰ ਆਪਣੇ ਪਾਸਪੋਰਟ ਉੱਤੇ ਕਰਵਾਏ ਸੀ, ਪਰ Amar Dahb ਦੀ ਰਿਫਿਊਜ਼ਲ ਆ ਗਈ ਅਤੇ ਇੰਟਰਵਿਊ ਵਿੱਚ ਅਮਰ ਨੇ ਸੁਰਿੰਦਰ ਸਾਈਂ ਬਾਰੇ ਬਹੁਤ ਕੁਝ ਬੋਲਿਆ, ਜੋ ਕਿ ਲੋਕਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਇਸ ਦੇ ਚਲਦੇ Payal Param ਵੀ ਸੁਰਿੰਦਰ ਸਾਈਂ ਦੇ ਹੱਕ ਵਿੱਚ ਬੋਲੀ। Payal Param ਨੇ ਕਿਹਾ ਕਿ ਪਹਿਲਾਂ ਤੁਸੀਂ ਖੁਦ ਜਾਂਦੇ ਹੋ ਅਤੇ ਬਾਅਦ ਵਿੱਚ ਖੁਦ ਹੀ ਮਾੜਾ ਕਹਿੰਦੇ ਹੋ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਕਿਸੇ ਨੂੰ ਮਾੜਾ ਵੀ ਨਹੀਂ ਬੋਲੀਦਾ ਹੁੰਦਾ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਬਦਨਾਮ ਹੀ ਕਰ ਰਹੇ ਹੋ ਤੇ ਆਪਣਾ ਆਪਸ ਵਿੱਚ ਕਰੋ ਲੋਕਾਂ ਦੇ ਸਾਹਮਣੇ। ਲੋਕਾਂ ਨੂੰ ਪੁੱਛ ਕੇ ਗਏ ਸੀ ਤੁਸੀਂ ਬਾਕਰਪੁਰ ਕਿ ਹਾਂ ਉੱਥੇ ਜਾਓ ਸਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਜਾਂ ਲੋਕ ਕਹਿੰਦੇ ਸੀ? ਜਿਨ੍ਹਾਂ ਦੀ ਸ਼ਰਧਾ ਹੈਗੀ ਉਹ ਜਾਂਦੇ ਨੇ ਤੇ ਜਿਨ੍ਹਾਂ ਦੀ ਨਹੀਂ ਹੈਗੀ ਉਹ ਤਾਂ ਰੱਬ ਆਪਣੇ ਰੱਬ ਨੂੰ ਵੀ ਨਹੀਂ ਮੰਨਦੇ ਹੈਗੇ।